ਮੈਂ ਘਰ ਦੀ ਤਬਾਹੀ ਕਰਤੀ। ਤਿੰਨ ਸਾਢੇ ਤਿੰਨ ਵਜੇ ਤੱਕ ਹੋਇਆ ਵਾ। ਹਾਂ, ਗੱਲ ਦਾ ਇਹ ਨਹੀਂ ਆਇਆ ਮੁੜ ਕੇ।
ਸਾਹਮਣੇ ਗਲੇ ਦੇ ਨਿਸ਼ਾਨ ਆ ਇਹਦੇ, ਗਲ ਘੁੱਟ ਕੇ ਮਾਰਿਆ ਗਿਆ ਇਹਨੂੰ। ਇਸ ਇਹ ਸਾਰਾ ਸਰਕਾਰਾਂ ਦਾ ਬੇੜਾ ਗਰਕ ਆ, ਪੁਲਿਸ ਦਾ ਪੂਰਾ ਫੇਲੀਅਰ ਆ ਇੱਥੇ।
ਪੁੱਤ ਦੀ ਲਾਸ਼ ਨੂੰ ਵੇਖ ਕੇ ਧਾਹਾਂ ਮਾਰ ਰੋਂਦੀ ਹੋਈ ਇਹ ਮਾਂ ਦੀਆਂ ਤਸਵੀਰਾਂ ਬਟਾਲਾ ਦੀ ਮਾਡਲ ਟਾਊਨ ਇਲਾਕੇ ਦੀਆਂ ਨੇ, ਜਿੱਥੇ ਇੱਕ ਨੌਜਵਾਨ ਦੀ ਲਾਸ਼ ਸ਼ੱਕੀ ਹਾਲਾਤਾਂ ਦੇ ਵਿੱਚ ਮਿਲੀ ਤੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਬਣ ਗਿਆ। ਜਿਵੇਂ ਹੀ ਪੁੱਤ ਦੀ ਲਾਸ਼ ਨੂੰ ਵੇਖਿਆ ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਨੌਜਵਾਨ ਦੀ ਮਾਂ ਅਤੇ ਪਰਿਵਾਰ ਨੇ ਦੱਸਿਆ ਕਿ ਬੇਸ਼ੱਕ ਨੌਜਵਾਨ ਨਸ਼ੇ ਦਾ ਆਦੀ ਸੀ, ਪਰ ਉਸ ਦਾ ਕਿਸੇ ਨੇ ਗਲਾ ਦੱਬ ਕੇ ਕਤਲ ਕੀਤਾ ਹੈ। ਮਾਂ ਨੇ ਰੋਂਦੇ ਹੋਏ ਦੱਸਿਆ ਕਿ ਪੂਰੀ ਰਾਤ ਉਹ ਆਪਣੇ ਪੁੱਤ ਦੀ ਉਡੀਕ ਕਰਦੀ ਰਹੀ, ਪਰ ਸਵੇਰੇ ਹੁੰਦੇ ਹੀ ਉਸ ਨੂੰ ਪੁੱਤ ਦੀ ਲਾਸ਼ ਦਾ ਸੁਨੇਹਾ ਮਿਲਿਆ। ਦੱਸਦੇ ਕਿ ਮ੍ਰਿਤਕ ਨੌਜਵਾਨ ਦੇ ਪਰਿਵਾਰ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਵੇ ਨਾ ਤੋ ਤੈਨੂੰ ਉਹਨਾਂ ਨੇ ਮਾਰ ਦੇਣਾ ਸੀ, ਮਾਰ ਦੇਣਾ ਆ। ਤਿੰਨ ਸਾਢੇ ਤਿੰਨ ਵਜੇ ਤੱਕ ਹੋਇਆ ਵਾ। ਹਾਂ, ਗੱਲ ਦਾ ਇਹ ਨਹੀਂ ਆਇਆ ਮੁੜ ਕੇ। ਮੈਂ ਬੂਹਾ ਵੇਂਦੀ ਰਹੀ ਸਾਰੀ ਰਾਤ, ਮੈਂ ਬੂਹਾ ਖੋਲਿਆ, ਪੁੱਤ ਆ ਜਾ, ਕੋਠੇ ਤੇ ਵੇਂਦੀ ਰਹੀ, ਮੇਰਾ ਪੁੱਤ ਨਹੀਂ ਆਇਆ ਰਾਤ, ਮੇਰਾ ਪੁੱਤ ਨਹੀਂ ਆਇਆ। ਮੈਂ ਕੱਲੀ ਰਹੀ ਜੋ, ਸਾਰੇ ਮਰ ਗਏ, ਮੈਂ ਕੱਲੀ ਰਹੀ। ਮੇਰਾ ਕੋਈ ਨਹੀਂ ਆਇਆ। ਮੇਰਾ ਸੰਦੀਪ, ਮੇਰਾ ਇੱਕ ਨੌ ਤੇ ਦੋ ਵਾਈ, ਉਹ ਵੀ ਮਰ ਗਏ ਮੇਰੇ ਦੋਵੇਂ ਪੁੱਤ, ਇਹ ਵੀ ਮਰ ਗਿਆ, ਘਰ ਵਾਲਾ ਵੀ ਮਰ ਗਿਆ। ਮੇਰੀ ਨੌ ਕਮਾਉਂਦੀ ਤੇ ਮੈਂ ਖਾਲੀ ਤੈਨੂੰ ਹੀ ਖਵਾਉਂਦੀ। ਹਾਏ, ਮੈਂ ਕੱਲੀ ਰਹਿ ਗਈ ਜੋ ਮੇਰਾ ਆ ਕਰਦਾ ਹੀ ਮਾੜਾ ਮੋਟਾ ਇਹ ਤੇ ਮਰ ਜਾਣੇ। ਪਤਾ ਨੀ ਕੀ ਦੇਤਾ ਪਰਸੋਂ ਦਾ, ਪਰਸੋਂ ਦਾ ਕੀ ਇਹਨਾਂ ਨੇ ਦੇਤਾ ਇੰਨੀ ਕੁ ਪੁੜੀ ਚ, ਸੁਰਤੀ ਨਹੀਂ ਆਈ ਮੁੰਡੇ ਨੂੰ। ਇਹ ਲੱਲੀਆਂ ਦੀ ਗਲੀ ਚ ਜਾਂਦਾ ਸੀ।
ਮੇਰਾ ਨਾਂ ਰਾਜਾ ਜੀ, ਮੇਰੇ ਤਾਏ ਦਾ ਬੇਟਾ ਵਾ ਇਹ, ਸੰਦੀਪ ਸਿੰਘ ਨਾਂ ਜੇ ਦਾ। ਇਹ ਨਸ਼ਾ ਕਰਦਾ ਸੀ, ਪਰ ਇਹ ਕਤਲ ਵਾ, ਇਹ ਨਸ਼ੇ ਨਾਲ ਨਹੀਂ, ਓਵਰਡੋਜ਼ ਨਾਲ ਨਹੀਂ ਮਰਿਆ। ਤੁਹਾਡੇ ਸਾਹਮਣੇ ਗਲੇ ਦੇ ਨਿਸ਼ਾਨ ਆ ਇਹਦੇ, ਗਲ ਘੁੱਟ ਕੇ ਮਾਰਿਆ ਗਿਆ ਇਹਨੂੰ। ਇਸ ਇਹ ਸਾਰਾ ਸਰਕਾਰਾਂ ਦਾ ਬੇੜਾ ਗਰਕ ਆ, ਪੁਲਿਸ ਦਾ ਪੂਰਾ ਫੇਲੀਅਰ ਆ ਇੱਥੇ। ਸ਼ਰੇਆਮ ਨਸ਼ਾ ਵਿਕਣ ਦਿਆ ਕੈਂਪ ਦੇ ਵਿੱਚ, ਸਬਜ਼ੀ ਨਹੀਂ ਮਿਲ- ਮਿਲਦੀ ਜਿੱਦਾਂ ਭੈਣ ਚੋ ਨਸ਼ਾ ਕੈਂਪ 'ਚੋਂ ਮਿਲਣ ਦਿਆ ਹੈਗਾ। ਇਹ ਮੇਰੇ ਤਾਏ ਦਾ ਬੇਟਾ ਜੀ, ਬ੍ਰਦਰ ਆ ਮੇਰਾ, ਭਰਾ ਹੀ ਮੇਰਾ ਜੀ। ਇਹ ਸਾਰਾ ਘਰ ਨਸ਼ੇ ਨੇ ਬਰਬਾਦ ਕੀਤਾ ਸਾਰਾ ਘਰ। ਇੱਥੇ ਆ ਕੇ ਦੇਖਿਆ ਇਹ ਪਿਆ ਸੀਗਾ, ਆ ਕੇ ਅਸੀਂ ਦੇਖਿਆ ਤੇ ਗਲੇ ਤੇ ਨਿਸ਼ਾਨ ਆ, ਗਲਾ ਘੁੱਟ ਕੇ ਮਾਰਿਆ ਗਿਆ ਇਹਨੂੰ, ਮਾਰਿਆ ਗਿਆ ਇਹ। ਇਹ ਕੱਲ ਰਾਤ ਦਾ ਨਿਕਲਿਆ ਘਰੋਂ। ਸੰਦੀਪ ਸਿੰਘ ਨਾਂ ਇਹਦਾ। ਇਹ ਫੈਮਿਲੀ 'ਚ ਇਕੱਲੇ ਮਾਂ ਪੁੱਤ ਹੀ ਆ। ਇਹ ਤਾਇਆ, ਦੋ ਭਰਾ ਅੱਗੇ ਮਰ ਗਏ ਆ, ਤਾਇਆ ਜੀ ਵੀ ਇਹਨਾਂ ਦੇ ਦੁੱਖੋਂ ਪੂਰਾ ਹੋ ਗਿਆ ਵਾ।
ਦੋ ਭਰਾ ਅੱਗੇ ਮਰ ਗਏ ਆ ਨਸ਼ੇ ਜੀ।
ਇਹ ਸਾਰਾ ਘਰ ਨਸ਼ੇ ਨੇ ਤਬਾਹ ਕੀਤਾ।
ਇਹ ਸਰਕਾਰਾਂ ਦੀ ਗਲਤੀ ਆ।
ਬ- ਵੇਖੋ ਜੀ, ਤੁਹਾਡੇ ਸਾਹਮਣੇ ਆ। ਤੁਸੀਂ ਨਹੀਂ ਨਹੀਂ ਤੁਸੀਂ ਗਲੇ ਦੇ ਨਿਸ਼ਾਨ ਆ, ਤੁਸੀਂ ਲਓ ਫੁਟੇਜ ਲਓ ਇਹਦੀ, ਜੋ ਵੀ ਹੈਗਾ ਸਾਨੂੰ ਇਨਸਾਫ ਦਿਓ। ਜੋ ਵੀ ਪੁਲਿਸ ਪ੍ਰਸ਼ਾਸਨ ਕਾਰਵਾਈ ਕਰੇ, ਕਿੰਨੇ ਮਾਰਿਆ, ਕਿੰਨੇ ਨਹੀਂ ਮਾਰਿਆ।
ਉਧਰ ਮੌਕੇ ਉੱਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਲਾਸ਼ ਨੂੰ ਕਬਜ਼ੇ ਵਿੱਚ ਲੈ ਲਿਆ ਗਿਆ ਹੈ, ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ, ਜਾਂਚ ਤੋਂ ਬਾਅਦ ਅਗਲੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਅੱਜ ਇੱਥੇ ਆਪਣਾ ਇੱਕ ਡੈੱਡ ਬੋਡੀ ਮਿਲੀ ਹੈ, ਅ, ਜਿਹਨੂੰ ਚੈੱਕ ਕੀਤਾ ਗਿਆ ਅ, ਤੇ ਇਹਨੂੰ ਹੁਣ ਅਸੀਂ ਡਾਕਟਰ ਕੋਲੋਂ ਇਹ ਪੋਸਟਮਾਰਟਮ ਕਰਵਾਵਾਂਗੇ। ਜੋ ਸਾਹਮਣੇ ਆਊਗਾ ਉਹ- ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਏਗੀ। ਨਾਮ ਅਸੀਂ ਇਹ ਪਤਾ ਕਰ ਰਹੇ ਹਾਂ, ਠੀਕ ਹੈ।
ਸਰ, ਇੱਕ ਚੀਜ਼ ਦੱਸ ਦਿਓ, ਇਹਦੇ ਲਾਗੇ ਨਸ਼ੇ ਦਾ ਸਮਾਨ ਪਿਆ, ਸਰਿੰਜਾਂ ਹੋ ਗਈਆਂ, ਦੂਜਾ ਤੀਜਾ। ਪਰਿਵਾਰ ਦਾ ਕਹਿਣਾ ਵਾ ਕਤਲ ਦਾ, ਪਰ ਨਸ਼ੇ ਦਾ ਵੀ ਸਮਾਨ।
ਉਹ ਜੀ ਆਪਾਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਸਾਹਮਣੇ ਆਊਗਾ, ਪੋਸਟਮਾਰਟਮ ਦੇ ਅਕੋਰਡਿੰਗਲੀ ਜੋ ਆਊਗਾ ਸਾਹਮਣੇ, ਉਹ ਉਸ ਮੁਤਾਬਕ ਆਪਾਂ ਕਾਰਵਾਈ ਕੀਤੀ ਜਾਵੇਗੀ।
ਦੱਸਦੀ ਕਿ ਰੋਂਦੀ ਹੋਈ ਮਾਂ ਦਾ ਕਹਿਣਾ ਹੈ ਕਿ ਉਸ ਦਾ ਪਰਿਵਾਰ ਨਸ਼ੇ ਨੇ ਉਜਾੜ ਦਿੱਤਾ, ਫਿਲਹਾਲ ਹੁਣ ਉਹ ਪਰਿਵਾਰ ਦੇ ਵਿੱਚ ਇਕੱਲੀ ਰਹਿ ਗਈ ਹੈ। ਇਸ ਮੌਕੇ ਆਸ-ਪਾਸ ਦੇ ਲੋਕਾਂ ਸਣੇ ਪਰਿਵਾਰ ਦਾ ਗੁੱਸਾ ਸਰਕਾਰਾਂ ਉੱਤੇ ਫੁੱਟਦਾ ਹੋਇਆ ਵੀ ਨਜ਼ਰ ਆਇਆ। ਉਹਨਾਂ ਕਿਹਾ ਕਿ ਸ਼ਰੇਆਮ ਉਹਨਾਂ ਦੇ ਇਲਾਕੇ ਦੇ ਵਿੱਚ ਨਸ਼ਾ ਵਿਕਦਾ ਹੈ, ਪਰ ਕੋਈ ਵੀ ਕਾਰਵਾਈ ਨਸ਼ਾ ਤਸਕਰਾਂ ਦੇ ਉੱਤੇ ਨਹੀਂ ਕੀਤੀ ਜਾਂਦੀ, ਜਿਸ ਤੋਂ ਬਾਅਦ ਪੁਲਿਸ ਪ੍ਰਸ਼ਾਸਨ ਦੇ ਉੱਤੇ ਕਈ ਵੱਡੇ ਸਵਾਲ ਵੀ ਖੜੇ ਹੁੰਦੇ ਨੇ ਕਿ ਆਖਿਰਕਾਰ ਨਸ਼ਾ ਵੇਚਣ ਵਾਲਿਆਂ ਦੇ ਉੱਤੇ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ। ਬਟਾਲਾ ਤੋਂ ਰੋਹਿਤ ਗੁਪਤਾ, punjabi lok channel.